ਔਰ ਫਿਰ ਕੀ ਹੋਵੇਗਾ? ਫਿਰ ਤੋਂ ਸਦਾ ਹੰਕਾਰ ਦੇ ਵਿੱਚ ਹੀ ਰਹੇਗਾ। ਇਸ ਵਾਸਤੇ ਸਤਿਗੁਰੂ ਕਹਿੰਦੇ ਮਾਣ ਨਹੀਂ ਕਰਨਾ ਚਾਹੀਦਾ। ਜੇ ਪਰਮੇਸ਼ਰ ਨੇ ਦਿੱਤੇ ਆ ਨਾ ਪਦਾਰਥ, ਵਸਤੂਆਂ ਦਿੱਤੀਆਂ ਨੇ, ਤੇ ਉਹਦਾ ਸ਼ੁਕਰ ਕਰਨਾ ਚਾਹੀਦਾ ਹੈ, ਹੰਕਾਰ ਨਹੀਂ ਕਰਨਾ ਚਾਹੀਦਾ। ਅੱਗੇ ਪਾਤਸ਼ਾਹ ਕਹਿੰਦੇ ਨਿਹਚਲ ਹਬ ਜਾਣਾ ਮਿਥਿਆ ਮਾਣਾ, ਸੰਤ ਪ੍ਰਭੂ ਹੋਏ ਦਾਸਾ। ਜਿਸ ਜਗਤ ਨੂੰ ਸਦਾ ਥਿਰ ਰਹਿਣ, ਜਿਸ ਜਗਤ ਨੂੰ ਸਦਾ ਥਿਰ ਸਮਝਦਾ ਹੈ, ਇਹ ਸਾਰੀ ਸ੍ਰਿਸ਼ਟੀ ਚਲੀ ਜਾਣ ਵਾਲੀ ਹੈ, ਇਸ ਦਾ ਮਾਣ ਕਰਨਾ ਝੂਠਾ ਕਰਮ ਹੈ। ਇੱਥੇ ਗੁਰੂ ਦਾ, ਪ੍ਰਭੂ ਦਾ ਦਾਸ ਬਣੇ ਰਹਿਣਾ ਹੀ ਚਾਹੀਦਾ ਹੈ। ਵੇਖੋ ਕਿੰਨੇ ਪਿਆਰੇ ਨੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ। ਸਤਿਗੁਰੂ ਆਪਾਂ ਨੂੰ ਸਮਝਾਉਂਦੇ ਕਿ ਭਾਈ ਇਹ ਜਿਹੜਾ ਜਗਤ ਹੈ ਨਾ, ਇਹ ਸਦਾ ਥਿਰ ਰਹਿਣ ਵਾਲਾ ਨਹੀਂ। ਆਪਾਂ ਦੇਖਦੇ ਹਾਂ ਨਾ ਹੁਣ ਜਗਤ ਦੇ ਵਿੱਚ ਗੁਰਮੁਖੋ ਆਈ ਜਾਂਦੇ ਆ, ਤੁਰੇ ਜਾਂਦੇ ਆ, ਆਈ ਜਾਂਦੇ ਆ, ਤੁਰੇ ਜਾਂਦੇ ਆ। ਭਾਵੇਂ ਕੋਈ ਕਿਸੇ ਮਨੁੱਖਾ ਜੀਵਨ, ਮਨੁੱਖਾ ਜੂਨ ਦੇ ਵਿੱਚ ਹੈ, ਪਸ਼ੂ ਜੂਨ ਦੇ ਵਿੱਚ, ਪੰਛੀ ਜੂਨ ਦੇ ਵਿੱਚ, ਕੋਈ ਵੀ ਹੈ, ਆਈ ਜਾਂਦੇ ਸੰਸਾਰ ਤੇ ਪਰਮੇਸ਼ਰ ਭੇਜੀ ਜਾਂਦਾ ਏ ਤੇ ਨਾਲ ਦੀ ਨਾਲ ਇੱਥੋਂ ਤੁਰੇ ਵੀ ਜਾਂਦੇ ਆ। ਇਸੇ ਤਰ੍ਹਾਂ ਦੁਨਿਆਵੀ ਪਦਾਰਥ ਵੀ ਆ, ਪਰਮੇਸ਼ਰ ਗੁਰੂ ਦੇਈ ਵੀ ਜਾਂਦਾ ਤੇ ਤੁਰੇ ਵੀ ਜਾਂਦੇ ਆ। ਇਸ ਵਾਸਤੇ ਸਤਿਗੁਰੂ ਜੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੀ ਸਾਰੀ ਸ੍ਰਿਸ਼ਟੀ ਹੈ ਨਾ, ਇਹ ਭਾਈ ਇੱਥੋਂ ਚਲੀ ਜਾਣ ਵਾਲੀ ਹੈ ਅਤੇ ਇਸ ਦਾ ਮਾਣ ਕਰਨਾ ਝੂਠਾ ਕਰਮ ਹੈ। ਜਿਹੜਾ ਕੋਈ ਇਹਦਾ ਮਾਣ ਕਰਦਾ ਨਾ, ਇਸ ਪਦਾਰਥਾਂ ਦਾ, ਦਾਤਾਂ ਦਾ ਮਾਣ ਨਹੀਂ ਕਰਨਾ ਗੁਰਮੁਖੋ, ਸ਼ੁਕਰਾਨਾ ਕਰਨਾ, ਔਰ ਇਹ ਸਦਾ ਥਿਰ ਰਹਿਣ ਵਾਲੀਆਂ ਨਹੀਂ। ਇਸ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਗੁਰੂ ਦਾ, ਪ੍ਰਭੂ ਦਾ ਦਾਸ ਬਣ ਕੇ ਇਸ ਸੰਸਾਰ ਦੇ ਵਿੱਚ ਰਹਿਣਾ ਚਾਹੀਦਾ ਹੈ। ਭਾਵ ਨਿਮਰਤਾ ਦੇ ਵਿੱਚ ਗੁਰੂ ਦੇ ਪਿਆਰੇ ਸਿੱਖ ਬਣ ਕੇ, ਨਿਮਾਣੇ ਤੇ ਨਿਤਾਣੇ ਸਿੱਖ ਬਣ ਕੇ ਗੁਰਮੁਖੋ ਜੇ ਆਪਾਂ ਇਸ ਜਗਤ ਵਿੱਚ ਰਵਾਂਗੇ ਤੇ ਗੁਰੂ ਪਾਤਸ਼ਾਹ ਫਿਰ ਬੜੀਆਂ ਬਖਸ਼ਿਸ਼ਾਂ ਕਰਨਗੇ। ਅੱਗੇ ਪਾਤਸ਼ਾਹ ਜੀ ਕਿਰਪਾ ਕਰਕੇ ਸਮਝਾਉਂਦੇ, ਕਹਿੰਦੇ ਜੀਵਤ ਮਰੀਏ ਭੌਜਲ ਤਰੀਐ, ਜੇ ਥੀਵੇ ਕਰਮ ਲਖੇ ਆਸਾ। ਇੱਥੇ ਹੁਣ ਜਿਉਂਦੇ ਜੀ ਮਰਨ ਦੀ ਗੱਲ ਸਤਿਗੁਰਾਂ ਨੇ ਕੀਤੀ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ ਜੇ ਸਦਾ ਆਪਾ ਭਾਵ ਦੂਰ ਕਰੀ ਰੱਖੀਏ, ਇਹਨੂੰ ਕਹਿੰਦੇ ਜਿਉਂਦੇ ਮਰ ਜਾਣਾ। ਭਾਵ ਹੰਕਾਰ ਹਉਮੈ ਨੂੰ ਛੱਡ ਦੇਣਾ, ਇਹਦੇ ਤੋਂ ਰਹਿਤ ਰਹਿਣਾ, ਸਦਾ ਨਿਮਰਤਾ ਦੇ ਵਿੱਚ ਰਹਿਣਾ, ਸਦਾ ਨਿਮਾਣੇ ਤੇ ਨਿਤਾਣੇ ਹੋ ਕੇ ਰਹਿਣਾ, ਇਹਨੂੰ ਕਹਿੰਦੇ ਜੀ ਜਿਉਂਦਿਆਂ ਮਰ ਜਾਣਾ। ਤੇ ਜਿਹੜੇ ਗੁਰਮੁਖੋ ਹੰਕਾਰ ਦੇ ਵਿੱਚ ਜੀਵਨ ਬਤੀਤ ਕਰਦੇ ਨੇ, ਮੈਂ ਮਾਣ ਦੇ ਵਿੱਚ ਜੀਵਨ ਬਤੀਤ ਕਰਦੇ ਨੇ, ਸਤਿਗੁਰੂ ਕਹਿੰਦੇ ਉਹ ਇੱਥੋਂ ਇਸ ਜਗਤ ਚੋਂ ਖਾਲੀ ਹੱਥ ਤੁਰ ਜਾਂਦੇ ਆ। ਜੇ ਨਿਮਾਣਾ ਤੇ ਨਿਤਾਣਾ ਹੋ ਕੇ ਇਸ ਜਗਤ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕਰੇਗਾ ਤੇ ਸਤਿਗੁਰੂ ਕਹਿੰਦੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ। ਜਿਹੜੇ ਗੁਰਮੁਖੋ ਨਿਮਾਣੇ ਤੇ ਨਿਤਾਣੇ ਹੋ ਕੇ ਆਪਾ ਭਾਵ ਦੂਰ ਕਰਕੇ ਜੀਵਨ ਬਤੀਤ ਕਰਦੇ ਨੇ, ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦੇ ਨੇ। ਗੁਰਮੁਖੋ ਜੇ ਆਪਾਂ ਵੀ ਚਾਹੁੰਦੇ ਹਾਂ ਕਿ ਆਪਾਂ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਏ, ਭਾਵ ਮੁਕਤ ਹੋ ਜਾਈਏ, ਗੁਰੂ ਦੇ ਚਰਨਾਂ ਵਿੱਚ ਲੀਨ ਹੋ ਜਾਈਏ, ਤੇ ਸਤਿਗੁਰੂ ਕਹਿੰਦੇ ਆਪਾ ਭਾਵ ਛੱਡ ਦੇ, ਹਉਮੈ ਹੰਕਾਰ ਛੱਡ ਦੇ ਭਾਈ, ਸਦਾ ਨਿਮਰਤਾ ਦੇ ਵਿੱਚ ਜੀਵਨ ਬਤੀਤ ਕਰ, ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਵੇਂਗਾ। ਤੇ ਜੇ ਪ੍ਰਮਾਤਮਾ ਦੀ ਮਿਹਰ ਨਾਲ ਮੱਥੇ ਉੱਤੇ ਲੇਖ ਲਿਖਿਆ ਹੋਵੇ ਤਾਂ ਹੀ ਗੁਰਮੁਖੋ ਇਹ ਦਾਤਾਂ ਜਿਹੜੀਆਂ ਨੇ ਪ੍ਰਾਪਤ ਹੁੰਦੀਆਂ ਨੇ। ਨਿਮਰਤਾ ਦੇ ਵਿੱਚ ਰਹਿਣਾ, ਨਿਮਾਣੇ ਨਿਤਾਣੇ ਬਣ ਕੇ ਰਹਿਣਾ, ਇਹ ਬੰਦੇ ਦੇ ਆਪਦੇ ਵੱਸ ਨਹੀਂ। ਜੇ ਪ੍ਰਮਾਤਮਾ ਨੇ ਲੇਖਾਂ ਵਿੱਚ ਲਿਖਿਆ ਹੋਵੇ ਨਾ, ਕਰਮਾਂ ਵਿੱਚ ਲਿਖਿਆ ਹੋਵੇ, ਤੇ ਗੁਰਮੁਖੋ ਫਿਰ ਹੀ ਇਹ ਦਾਤਾਂ ਪ੍ਰਾਪਤ ਹੁੰਦੀਆਂ ਨੇ। ਪਰ ਇੱਥੇ ਆਪਾਂ ਨੇ ਢੇਰੀ ਨਹੀਂ ਢਾਉਣੀ, ਮਨ ਨਹੀਂ ਹੌਲਾ ਕਰਨਾ। ਇੱਥੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਸੱਚੇ ਪਾਤਸ਼ਾਹ, ਜੇਕਰ ਸਾਡੇ ਜੀਵਨ ਦੇ ਵਿੱਚ ਤੁਸੀਂ ਨਿਮਰਤਾ ਨਹੀਂ ਲਿਖੀ, ਨਿਮਾਣੇ ਨਿਤਾਣੇ ਨਹੀਂ ਇਹ ਦਾਤ ਲਿਖੀ ਸਾਡੇ ਕਰਮਾਂ ਦੇ ਵਿੱਚ, ਤੇ ਕਿਰਪਾ ਕਰਕੇ ਹੁਣ ਲਿਖ ਦਿਓ, ਹੁਣ ਕਿਰਪਾ ਕਰ ਦਿਓ। ਤੁਸੀਂ ਇੱਥੋਂ ਦੇ ਵੀ ਮਾਲਕ ਹੋ ਤੇ ਪਰਲੋਕ ਦੇ ਵੀ ਮਾਲਕ ਹੈ ਤੁਸੀਂ, ਉੱਥੇ ਵੀ ਤੁਸੀਂ ਲਿਖਣੀ ਸੀ ਤੇ ਇੱਥੇ ਵੀ ਹੁਣ ਤੁਸੀਂ ਲਿਖਣੀ ਹੈ, ਕਿਰਪਾ ਕਰਕੇ ਲਿਖ ਦਿਓ ਸਾਡੇ ਕਰਮਾਂ ਦੇ ਵਿੱਚ ਇਹ ਦਾਤ ਵੀ ਅਸੀਂ ਨਿਮਾਣੇ ਨਿਤਾਣੇ ਹੋ ਕੇ ਨਿਮਰਤਾ ਸਹਿਤ ਜੀਵਨ ਬਤੀਤ ਕਰੀਏ। ਸਾਨੂੰ ਅੱਜ ਸੋਝੀ ਮਿਲ ਗਈ, ਗੁਰੂ ਪਾਤਸ਼ਾਹ ਤੋਂ ਸਮਝਾ ਦਿੱਤਾ ਹੈ ਕਿ ਜਿਹੜੇ ਨਿਮਾਣੇ ਤੇ ਨਿਤਾਣੇ ਨਿਮਰਤਾ ਦੇ ਨਾਲ ਆਪਣਾ ਜੀਵਨ ਬਸਰ ਕਰਦੇ ਨੇ, ਉਹ ਸੰਸਾਰ ਸਮੁੰਦਰ ਤੋਂ ਲੰਘ ਜਾਂਦੇ ਆ, ਤੇ ਸਾਡੇ ਤੇ ਕਲਯੁਗੀ ਜੀਵਾਂ ਤੇ ਕਿਰਪਾ ਕਰ ਦਿਓ। ਇਹ ਅਰਦਾਸ ਬੇਨਤੀ ਗੁਰਮੁਖੋ ਆਪਾਂ ਨੂੰ ਗੁਰੂ ਪਾਤਸ਼ਾਹ ਅੱਗੇ ਕਰਨੀ ਚਾਹੀਦੀ ਹੈ। ਅੱਗੇ ਪਾਤਸ਼ਾਹ ਕਹਿੰਦੇ ਗੁਰੂ ਸੇਵੀਜੈ ਅੰਮ੍ਰਿਤ ਪੀਜੈ ਜਿਸ ਲਾਵੇ ਸਹਿਜ ਧਿਆਨ। ਗੁਰੂ ਦੀ ਸ਼ਰਨ ਪਏ ਰਹਿਣਾ ਚਾਹੀਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਦਾ ਭਾਈ ਗੁਰੂ ਦੀ ਸ਼ਰਨ ਪਏ ਰਹਿਣਾ ਚਾਹੀਦਾ ਹੈ। ਗੁਰੂ ਪਾਸੋਂ ਹੀ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀ ਸਕੀਦਾ ਹੈ। ਆਤਮਿਕ ਜੀਵਨ ਦੇਣ ਵਾਲਾ ਜਿਹੜਾ ਨਾਮ ਜਲ ਹੈ ਨਾ ਗੁਰਮੁਖੋ, ਇਹ ਵੀ ਗੁਰੂ ਤੋਂ ਹੀ ਮਿਲਦਾ ਹੈ। ਮਾਫ ਕਰਨਾ, ਝੂਠੇ ਗੁਰੂ ਤੋਂ ਨਹੀਂ, ਕਿਤੇ ਇਹ ਨਾ ਵੀ ਝੂਠੇ ਗੁਰੂ ਦੇ ਚੁੰਗਲ 'ਚ ਫਸ ਜਾਈਏ। ਇਹ ਸੱਚੇ ਗੁਰੂ ਦੀ ਗੱਲ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਇਹ ਜਿਹੜਾ ਨਾਮ ਜਲ ਹੈ ਨਾ, ਆਤਮਿਕ ਆਨੰਦ ਦੇਣ ਵਾਲਾ, ਇਹ ਸੱਚੇ ਗੁਰੂ ਦੇ ਪਾਸੋਂ ਮਿਲੇਗਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਸੋਂ। ਵੇਖੋ ਗੁਰਮੁਖੋ, ਆਪਾਂ ਨੂੰ ਗੁਰੂ ਪਾਤਸ਼ਾਹ ਦੀ ਗੋਦ ਵਿੱਚ ਬੈਠੇ ਆ, ਹਰ ਰੋਜ਼ ਗੁਰੂ ਸਾਹਿਬ ਤਰਸ ਕਰਦੇ ਨੇ, ਆਪਾਂ ਨੂੰ ਬਿਠਾਉਂਦੇ ਆ ਤੇ ਫਿਰ ਨਾਮ ਰੂਪੀ ਜਲ ਆਪਾਂ ਨੂੰ ਦਿੰਦੇ ਆ ਨਾ। ਇਹ ਹੁਣ ਪੀਣਾ ਚਾਹੇ ਨਾ ਪੀਣਾ ਆਪਣੀ ਮਰਜ਼ੀ ਹੈ। ਹੁਣ ਇਹਨੂੰ ਪੀਣਾ ਕਿਵੇਂ ਆ?
ਰਸਨਾ ਦੇ ਨਾਲ ਜਪ ਕੇ ਤੇ ਕੰਨਾਂ ਦੇ ਨਾਲ ਸੁਣ ਕੇ। ਜਦੋਂ ਆਪਾਂ ਮਨ ਕਰਕੇ ਰਸਨਾ ਨਾਲ ਨਾਮ ਜਪਾਂਗੇ, ਗੁਰਬਾਣੀ ਪੜਾਂਗੇ ਤੇ ਕੰਨਾਂ ਦੇ ਨਾਲ ਮਨ ਕਰਕੇ ਗੁਰਬਾਣੀ ਨੂੰ ਸੁਣਾਂਗੇ, ਕਥਾ ਵਿਚਾਰ ਨੂੰ ਸੁਣਾਂਗੇ, ਇਹ ਆ ਪਰਮੇਸ਼ਰ ਦਾ ਨਾਮ ਰੂਪੀ ਜਲ ਪੀਣਾ। ਔਰ ਜੇ ਆਪਣਾ ਧਿਆਨ ਕਿਤੇ ਹੋਇਆ ਔਰ ਬੋਲੀ ਗਏ ਤੇ ਸੁਣਿਆ ਹੀ ਨਾ, ਫਿਰ ਨਹੀਂ ਗੁਰਮੁਖੋ ਨਾਮ ਜਲ ਪੀਤਾ ਜਾਣਾ। ਤੇ ਜਿਹੜੇ ਗੁਰਮੁਖੋ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਮ ਰੂਪੀ ਜਲ ਪੀਂਦੇ ਨੇ, ਉਹਨਾਂ ਨੂੰ ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਹੈ, ਉਹਨਾਂ ਦੀ ਆਤਮਾ ਤ੍ਰਿਪਤ ਹੋ ਜਾਂਦੀ ਹੈ ਤੇ ਉਹ ਗੁਰੂ ਦੇ ਚਰਨਾਂ ਵਿੱਚ, ਪਰਮੇਸ਼ਰ ਦੇ ਚਰਨਾਂ ਵਿੱਚ ਲੀਨ ਹੋ ਜਾਂਦੇ ਨੇ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹੀ ਮਨੁੱਖ ਤੇਰਾ ਨਾਮ ਅੰਮ੍ਰਿਤ ਪੀਂਦਾ ਹੈ ਜਿਸ ਦੀ ਸੁਰਤ ਤੂੰ ਆਤਮਿਕ ਅਡੋਲਤਾ ਵਿੱਚ ਟਿਕਾਉਂਦਾ ਹੈ। ਜਿਨ੍ਹਾਂ ਦੀ ਗੁਰਮੁਖੋ ਸੁਰਤ ਸੁਰਤ ਟਿਕ ਜਾਂਦੀ ਹੈ ਨਾ ਪਰਮੇਸ਼ਰ ਦੇ ਨਾਮ ਦੇ ਵਿੱਚ, ਗੁਰੂ ਦੇ ਸ਼ਬਦ ਦੇ ਵਿੱਚ, ਉਹ ਫਿਰ ਉਹਨਾਂ ਦੀ ਆਤਮਾ ਅਡੋਲ ਹੋ ਜਾਂਦੀ, ਉਹ ਡੋਲਦਾ ਨਹੀਂ, ਉਹ ਗੁਰੂ ਦੇ ਚਰਨਾਂ ਨਾਲ ਫਿਰ ਸਦਾ ਜੁੜਿਆ ਰਹਿੰਦਾ ਹੈ। ਨਾਨਕ ਸ਼ਰਨ ਪਿਆ ਹਰ ਦੁਆਰੇ, ਹਉ ਬਲ ਬਲ ਸਦ ਕੁਰਬਾਨਾ। ਹੇ ਹਰੀ ਤੇਰਾ ਦਾਸ ਨਾਨਕ ਤੇਰੇ ਦਰ ਤੇ ਤੇਰੀ ਸ਼ਰਨ ਆ ਪਿਆ ਹੈ, ਮੈਂ ਤੈਥੋਂ ਸਦਾ ਸਦਾ ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਸੰਬੋਧਨ ਹੋ ਕੇ ਕਹਿ ਰਹੇ ਨੇ, ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਸਰੂਪ ਸਨ। ਗੁਰੂ ਨਾਨਕ ਪਾਤਸ਼ਾਹ ਤੋਂ ਗੁਰਤਾ ਗੱਦੀ ਚੱਲੀ, ਇਹ ਜੋਤ ਗੁਰੂ ਰਾਮਦਾਸ ਮਹਾਰਾਜ ਵਿੱਚ ਆਈ, ਗੁਰੂ ਅਰਜਨ ਦੇਵ ਮਹਾਰਾਜ ਵਿੱਚ ਆਈ, ਦਸਾਂ ਪਾਤਸ਼ਾਹੀਆਂ ਵਿੱਚ ਆਈ। ਤਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਧੰਨ ਗੁਰੂ ਰਾਮਦਾਸ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਸਰੂਪ ਜੀ, ਮੈਂ ਤੁਹਾਡੇ ਤੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ, ਕਿਉਂਕਿ ਤੁਹਾਡੀ ਸ਼ਰਨ ਪੈ ਕੇ ਮੈਂ ਅੰਮ੍ਰਿਤ ਰੂਪੀ ਨਾਮ ਜਲ ਜਿਹੜਾ ਹੈ ਨਾ, ਜਿਹੜਾ ਆਤਮਿਕ ਅਡੋਲਤਾ ਪੈਦਾ ਕਰਦਾ, ਉਹ ਛਕ ਲਿਆ ਹੈ। ਔਰ ਗੁਰਮੁਖੋ ਇਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੱਲ ਭਾਵੇਂ ਆਪਦੇ ਤੇ ਲਾਈ ਹੈ, ਪਰ ਢੁੱਕਦੀ ਆਪਣੇ ਤੇ ਆ। ਆਪਾਂ ਵੀ ਇੰਨੀ ਗੱਲ ਕਹਿਣ ਜੋਗੇ ਹੋ ਜਾਈਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਿ ਸੱਚੇ ਪਾਤਸ਼ਾਹ ਆਪ ਜੀ ਦਾ ਕੋਟਨ ਕੁਟਾਨ ਧੰਨਵਾਦ ਹੈ, ਰੋਮ ਰੋਮ ਕਰਕੇ ਧੰਨਵਾਦ ਹੈ। ਤੁਸੀਂ ਆਪਦੀ ਗੋਦ ਵਿੱਚ ਬਿਠਾ ਕਰਕੇ ਆ ਨਾਮ ਰੂਪੀ ਜਲ ਸਾਨੂੰ ਰੋਜ਼ ਛਕਾਉਂਦੇ ਹੋ ਤੇ ਕਿਰਪਾ ਕਰਕੇ ਸਾਡੇ ਹਿਰਦੇ ਦੇ ਵਿੱਚ ਵੀ ਵਸਾ ਦੇਵੋ, ਤਾਂ ਜੋ ਕਿ ਅਸੀਂ ਵੀ ਆਤਮਿਕ ਅਡੋਲਤਾ ਵਾਲਾ ਜੀਵਨ ਜਿਹੜਾ ਹੈ ਉਹ ਬਤੀਤ ਕਰ ਸਕੀਏ। ਸੁਣ ਬਾਵਰੇ ਮਤ ਜਾਣੇ ਪ੍ਰਭ ਮੈਂ ਪਾਇਆ, ਹੇ ਮਾਇਆ ਦੇ ਮੋਹ ਵਿੱਚ ਝੱਲੇ ਹੋ ਰਹੇ ਮਨੁੱਖ, ਜੋ ਕੁਝ ਮੈਂ ਕਹਿ ਰਿਹਾ ਹਾਂ ਧਿਆਨ ਨਾਲ ਸੁਣ।
ਇਹ ਨਾ ਸਮਝ ਕੇ ਮਾਇਆ ਦੇ ਮਾਣ ਵਿੱਚ ਰਹਿ ਕੇ ਵੀ ਮੈਂ ਭਾਵ ਤੂੰ ਪ੍ਰਮਾਤਮਾ ਦਾ ਮਿਲਾਪ ਹਾਸਲ ਕਰ ਲਿਆ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਝੱਲੇ ਮਨੁੱਖ, ਬਾਵਰੇ ਮਨੁੱਖ, ਇਹ ਨਾ ਸਮਝੀ ਕਿ ਮੈਂ ਮਾਣ ਕਰਕੇ, ਹੰਕਾਰ ਕਰਕੇ ਪਰਮੇਸ਼ਰ ਨੂੰ ਪਾ ਲਵਾਂਗਾ, ਨਹੀਂ ਪਾਇਆ ਜਾਣਾ। ਕਿਉਂਕਿ ਗੁਰੂ ਪਾਤਸ਼ਾਹ ਦੀ ਬਾਣੀ ਆਪਾਂ ਨੂੰ ਦੱਸਦੀ ਹੈ, ਸਮਝਾਉਂਦੀ ਹੈ ਕਿ ਜਿੱਥੇ ਭਾਈ ਮਾਣ ਹੈ, ਹੰਕਾਰ ਹੈ, ਉੱਥੇ ਪਰਮੇਸ਼ਰ ਦਾ ਨਾਮ ਨਹੀਂ ਟਿਕ ਸਕਦਾ। ਜਿਵੇਂ ਸਿਆਣੇ ਕਹਿੰਦੇ ਨਾ, ਇੱਕ ਮਿਆਨ ਦੇ ਵਿੱਚ ਦੋ ਕਿਰਪਾਨਾਂ ਨਹੀਂ ਪੈ ਸਕਦੀਆਂ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ ਵੀ ਮਿਆਨ ਇੱਕ ਹੋਵੇ ਤੇ ਆਪਾਂ ਕਹੀਏ ਇਹਦੇ ਵਿੱਚ ਦੋ ਕਿਰਪਾਨਾਂ ਪਾਉਣੀਆਂ ਨਹੀਂ ਨਾ ਪੈ ਸਕਦੀਆਂ। ਇਸੇ ਤਰ੍ਹਾਂ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਆਪਾਂ ਨੂੰ ਸਮਝਾਇਆ ਏ, ਹਰ ਜੋ ਹੰਕਾਰ ਨਾ ਭਾਵਈ ਵੇਦ ਕੂਕ ਸੁਨਾਵੇ। ਗੁਰੂ ਪਾਤਸ਼ਾਹ ਕਹਿੰਦੇ ਹੰਕਾਰ ਨਹੀਂ ਪਰਮੇਸ਼ਰ ਨੂੰ ਭਾਉਂਦਾ। ਜਿੰਨਾ ਮਰਜ਼ੀ ਕੋਈ ਉੱਚੀ ਉੱਚੀ ਕੂਕ ਕੇ ਵੇਦ ਪੜ੍ਹੀ ਜਾਵੇ, ਗੁਰਬਾਣੀ ਪੜ੍ਹੀ ਜਾਵੇ, ਨਾਮ ਜਪੀ ਜਾਵੇ, ਜੇ ਹੰਕਾਰ ਹੈ, ਅੰਦਰ ਮਾਣ ਹੈ, ਤੇ ਸਤਿਗੁਰੂ ਕਹਿੰਦੇ ਉਹ ਪਰਮੇਸ਼ਰ ਨੂੰ ਭਾਈ ਭਾਉਂਦਾ ਨਹੀਂ। ਤੇ ਹੰਕਾਰ ਤੇ ਪਰਮੇਸ਼ਰ ਦਾ ਨਾਮ ਜਿਹੜਾ ਹੈ, ਇਹ ਗੁਰਮੁਖੋ ਇੱਕ ਥਾਂ ਤੇ ਟਿਕ ਨਹੀਂ ਸਕਦਾ। ਜੇ ਹੰਕਾਰ ਹੈ, ਮਾਣ ਹੈ ਹਿਰਦੇ ਵਿੱਚ, ਤੇ ਪਰਮੇਸ਼ਰ ਦਾ ਨਾਮ ਨਹੀਂ ਟਿਕੇਗਾ। ਤੇ ਜੇ ਪਰਮਾਤਮਾ ਦਾ, ਪਰਮੇਸ਼ਰ ਦਾ, ਗੁਰੂ ਦੀ ਬਾਣੀ, ਗੁਰੂ ਦਾ ਨਾਮ ਅੰਦਰ ਟਿਕ ਗਿਆ, ਤੇ ਉੱਥੇ ਗੁਰਮੁਖੋ ਮਾਣ ਨਹੀਂ ਆ ਸਕਦਾ, ਹੰਕਾਰ ਨਹੀਂ ਆ ਸਕਦਾ। ਕਿਉਂਕਿ ਜਿਹੜੀ ਗੁਰੂ ਸਾਹਿਬ ਨੇ ਆਪਾਂ ਨੂੰ ਸੇਵਾ ਤੇ ਸਿਮਰਨ ਦਿੱਤਾ ਹੈ ਨਾ, ਇਹ ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ ਵੀ ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ, ਕਿਉਂਕਿ ਸੇਵਾ ਕਰਨ ਦੇ ਨਾਲ ਤੇ ਸਿਮਰਨ ਕਰਨ ਦੇ ਨਾਲ ਹਿਰਦੇ ਰੂਪੀ ਘਰ ਦੇ ਵਿੱਚ ਨਿਮਰਤਾ ਪੈਦਾ ਹੁੰਦੀ ਹੈ, ਨਿਮਰਤਾ ਆਉਂਦੀ ਹੈ। ਇਸ ਵਾਸਤੇ ਗੁਰਮੁਖੋ ਆ ਵੇਖੋ, ਆਪਾਂ ਸੰਗਤਾਂ ਸੰਗਤਾਂ ਦੇ ਕਈ ਗੁਰਮੁਖ ਪਿਆਰੇ ਜੋੜੇ ਝਾੜਦੇ ਆ ਨਾ, ਝਾੜੂ ਮਾਰਦੇ ਨੇ। ਇਹ ਕੀ ਕਾਰਨ? ਇਹੀ ਕਾਰਨ ਹੈ ਕਿਉਂਕਿ ਗੁਰੂ ਸਾਹਿਬ ਕਹਿੰਦੇ ਜਿਵੇਂ ਤੂੰ ਜੋੜੇ ਝਾੜੇਗਾ, ਝਾੜੂ ਮਾਰੇਗਾ, ਦਰੀਆਂ ਝਾੜੇਗਾ, ਹੋਰ ਗੁਰੂ ਸਾਹਿਬ ਦੇ ਵਸਤਰਾਂ ਦੀ ਸੇਵਾ ਕਰੇਗਾ, ਗੁਰੂ ਸਾਹਿਬ ਦੇ ਰੁਮਾਲੇ ਧੋਵੇਗਾ, ਚਾਦਰਾਂ ਧੋਵੇਗਾ, ਤੇ ਇਸ ਸੇਵਾ ਦੇ ਨਾਲ ਤੇਰੇ ਅੰਦਰ ਨਿਮਰਤਾ ਆਵੇਗੀ। ਔਰ ਮਨੁੱਖਤਾ ਦੀ ਸੇਵਾ ਕਰੇਗਾ, ਜਿੱਥੇ ਕਿਤੇ ਲੋੜ ਹੈ ਮਨੁੱਖਤਾ ਨੂੰ ਉੱਥੇ ਜਾ ਕੇ ਸੇਵਾ ਕਰੇਗਾ, ਤੇ ਫਿਰ ਤੇਰੇ ਅੰਦਰ ਹੰਕਾਰ ਨਹੀਂ ਆਵੇਗਾ, ਤੇਰੇ ਅੰਦਰ ਨਿਮਰਤਾ ਆ ਜਾਵੇਗੀ। ਇਸ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਭਾਈ ਸਦਾ ਨਿਮਰਤਾ ਦੇ ਵਿੱਚ ਰਹਿਣਾ ਚਾਹੀਦਾ ਹੈ। ਔਰ ਜੇ ਮਾਣ ਕਰੀ ਜਾਵੇਂਗਾ ਤੇ ਫਿਰ ਆਤਮਿਕ ਅਡੋਲਤਾ ਦੇਣ ਵਾਲਾ ਪਰਮੇਸ਼ਰ ਦਾ ਨਾਮ ਤੇਰੇ ਅੰਦਰ ਨਹੀਂ ਟਿਕੇਗਾ। ਸੁਣ ਬਾਵਰੇ ਥੀਓ ਰੇ ਰੇਣ ਜਿਨੀ ਪ੍ਰਭ ਧਿਆਇਆ। ਹੇ ਬਾਵਰੇ ਸੁਣ, ਜਿਨ੍ਹਾਂ ਮਨੁੱਖਾਂ ਨੇ ਪ੍ਰਮਾਤਮਾ ਦਾ ਸਿਮਰਨ ਕੀਤਾ ਹੈ ਉਹਨਾਂ ਦੇ ਚਰਨਾਂ ਦੀ ਧੂੜ ਬਣਿਆ ਰਹੋ। ਵੇਖੋ ਕਿੱਡੀ ਵਡਿਆਈ ਦੇ ਰਿਹਾ ਗੁਰੂ ਸਾਹਿਬ ਨਾਮ ਜਪਣ ਵਾਲਿਆਂ ਨੂੰ। ਜਿਹੜੇ ਗੁਰਮੁਖੋ ਨਾਮ ਜਪਦੇ ਆ, ਗੁਰੂ ਸਾਹਿਬ ਕਹਿੰਦੇ ਵੀ ਉਹਨਾਂ ਦੇ ਚਰਨਾਂ ਦੀ ਧੂੜ ਬਣ ਜਾਣਾ ਚਾਹੀਦਾ।
ਕਿੰਨੀ ਵਡਿਆਈ ਮਿਲਦੀ ਹੈ ਗੁਰਮੁਖੋ ਪਰਮੇਸ਼ਰ ਦਾ ਨਾਮ ਜਪਣ ਦੀ। ਔਰ ਸਤਿਗੁਰੂ ਕਹਿੰਦੇ ਤਾਂ ਹੀ ਪ੍ਰਭੂ ਮਿਲਾਪ ਹੁੰਦਾ, ਤਾਂ ਤੈਨੂੰ ਪਰਮੇਸ਼ਰ ਦਾ ਮਿਲਾਪ ਹੋਵੇਗਾ। ਇੱਥੋਂ ਹੁਣ ਗੁਰਮੁਖੋ ਆਪਾਂ ਨੂੰ ਸੋਝੀ ਇਹ ਮਿਲ ਗਈ ਕਿ ਆਪਾਂ ਸਦਾ ਨਿਮਰਤਾ ਦੇ ਵਿੱਚ ਰਹਿਣਾ ਹੈ, ਗੁਰਬਾਣੀ ਪੜ੍ਹਨ ਵਾਲਿਆਂ ਦਾ, ਗੁਰੂ ਦੇ ਨਾਲ ਜੁੜਿਆਂ ਦਾ ਸਤਿਕਾਰ ਕਰਨਾ ਹੈ, ਉਹਨਾਂ ਨੂੰ ਮਾੜੇ ਸ਼ਬਦ ਨਹੀਂ ਬੋਲਣਾ, ਉਹਨਾਂ ਦੀ ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ। ਤੇ ਗੁਰੂ ਪਾਤਸ਼ਾਹ ਕਹਿੰਦੇ ਜਦੋਂ ਇਹਨਾਂ ਗੱਲਾਂ ਤੋਂ ਬਚ ਜਾਵੇਗਾ, ਉਹਨਾਂ ਦੇ ਚਰਨਾਂ ਦੀ ਜਦੋਂ ਤੈਨੂੰ ਧੂੜ ਮਿਲ ਗਈ, ਭਾਵ ਉਹਨਾਂ ਦੀ ਸੰਗਤ ਤੂੰ ਕਰ ਲਈ, ਤੇ ਤੇਰਾ ਜੀਵਨ ਵੀ ਸਫਲ ਹੋ ਜਾਵੇਗਾ। ਜਿਨ ਪ੍ਰਭ ਧਿਆਇਆ ਤਿਨ ਸੁਖ ਪਾਇਆ, ਵਡ ਭਾਗੀ ਦਰਸ਼ਨ ਪਾਈਆ। ਜਿਸ ਮਨੁੱਖ ਨੇ ਪ੍ਰਮਾਤਮਾ ਦਾ ਸਿਮਰਨ ਕੀਤਾ ਹੈ, ਗੁਰੂ ਪਾਤਸ਼ਾਹ ਕਹਿੰਦੇ ਉਸ ਨੇ ਆਤਮਿਕ ਆਨੰਦ ਪ੍ਰਾਪਤ ਕਰ ਲਿਆ ਭਾਈ। ਵੇਖੋ ਗੁਰਮੁਖੋ, ਜਿਹੜਾ ਆਤਮਿਕ ਆਨੰਦ ਹੈ ਉਹ ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਆਪਾਂ ਨੂੰ ਪ੍ਰਾਪਤ ਹੋਣਾ। ਔਰ ਇਸ ਤੋਂ ਸੋਝੀ ਮਿਲਦੀ ਹੈ ਕਿ ਵੱਧ ਤੋਂ ਵੱਧ ਆਪਾਂ ਨੂੰ ਸਿਮਰਨ ਜਿਹੜਾ ਕਰਨਾ ਚਾਹੀਦਾ। ਜੇ ਘਰ ਦੇ ਵਿੱਚ ਇਕੱਲੇ ਬੈਠੇ ਹੋ, ਤੁਰੇ ਫਿਰਦੇ ਹੋ, ਕੰਮ ਕਾਰ ਕਰਦੇ, ਤਾਂ ਵੀ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰੀਏ। ਕੋਈ ਔਖਾ ਨਹੀਂ ਗੁਰਮੁਖੋ, ਤੁਰਦਿਆਂ ਫਿਰਦਿਆਂ ਕੰਮਕਾਰ ਕਰਦਿਆਂ, ਪ੍ਰਸ਼ਾਦਾ ਪਾਣੀ ਪਕਾਉਂਦਿਆਂ, ਦਾਲ ਸਬਜ਼ੀ ਬਣਾਉਂਦਿਆਂ ਵਾਹਿਗੁਰੂ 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 ਵਾਹਿਗੁਰੂ, ਲਓ ਏਦਾਂ ਕਰੀ ਜਾਓ ਤੇ ਸਤਿਗੁਰੂ ਕਹਿੰਦੇ ਤੈਨੂੰ ਆਤਮਿਕ ਆਨੰਦ ਪ੍ਰਾਪਤ ਹੋ ਜਾਵੇਗਾ ਇੱਕ ਦਿਨ। ਗੁਰਮੁਖੋ ਬੜਾ ਸੌਖਾ ਢੰਗ ਜਿਹੜਾ ਨਾ ਕਲਯੁਗੀ ਜੀਵਾਂ ਨੂੰ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਹੈ, ਆਪਣੇ ਉੱਤੇ ਬੜੀ ਰਹਿਮਤ ਕੀਤੀ ਹੈ, ਤਰਸ ਕੀਤਾ ਗੁਰੂ ਪਾਤਸ਼ਾਹ ਨੇ। ਇਹ ਕੋਈ ਹੁਣ ਔਖਾ ਨਹੀਂ ਹੈ। ਤਾਂ ਗੁਰੂ ਪਾਤਸ਼ਾਹ ਕਹਿੰਦੇ ਵੀ ਸੱਚਾ ਨਾਮ ਲੈਣਾ ਤੇ ਸੁਣਨਾ ਔਖਾ ਹੈ, ਆਖਣ ਔਖਾ ਸੱਚਾ ਨਾਮ। ਪਰ ਜੇ ਗੁਰਮੁਖੋ ਸੁਭਾਅ ਬਣ ਜਾਵੇ ਨਾ, ਲੱਗੇ ਰਹੀਏ ਲੱਗੇ ਰਹੀਏ, ਤੇ ਫਿਰ ਇਹ ਸੁਭਾਅ ਬਣ ਜਾਂਦਾ, ਫਿਰ ਬੰਦੇ ਦੇ ਹਿਰਦੇ ਦੇ ਵਿੱਚੋਂ ਵਿਸਰਦਾ ਹੀ ਨਹੀਂ। ਤੁਸੀਂ ਗੁਰਮੁਖੋ ਪ੍ਰੈਕਟੀਕਲ ਕਰਕੇ ਵੇਖ ਲਓ, ਤੁਸੀਂ ਤੁਰਦੇ ਫਿਰਦੇ ਕੰਮਕਾਰ ਕਰਦੇ ਵਾਹਿਗੁਰੂ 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 ਜਪੀ ਜਾਓ, ਮੂਲ ਮੰਤਰ ਜਪੀ ਜਾਓ, ਤੇ ਜਦੋਂ ਤੁਸੀਂ ਰਾਤ ਨੂੰ ਸੌਂਵੋਗੇ ਨਾ, ਸੁੱਤਿਆਂ ਪਿਆਂ ਵੀ ਤੁਸੀਂ ਨਾਮ ਜਪੀ ਜਾਵੋਗੇ। ਇਹ ਕਿਤੇ ਕਰਕੇ ਵੇਖੋ, ਜਿਹੜੇ ਗੁਰਮੁਖ ਪਿਆਰੇ ਏਦਾਂ ਕਰਦੇ ਆ ਨਾ, ਸੁੱਤਿਆਂ ਪਿਆਂ ਵੀ ਉਹਨਾਂ ਦੇ ਹਿਰਦੇ ਦੇ ਵਿੱਚ ਐਵੇਂ ਨਾਮ ਚੱਲੀ ਜਾਂਦਾ ਹੈ। ਔਰ ਜੇ ਦੁਨਿਆਵੀ ਗੱਲਾਂ ਕਰੀ ਜਾਵੋਗੇ ਤੇ ਉਹੀ ਗੁਰਮੁਖੋ ਰਾਤ ਨੂੰ ਸੁਪਨੇ ਦੇ ਵਿੱਚ ਦੁਨਿਆਵੀ ਗੱਲਾਂ ਚੱਲੀ ਜਾਣਗੀਆਂ। ਇਹ ਬਹੁਤ ਵੱਡਾ ਪਰਉਪਕਾਰ ਕੀਤਾ ਗੁਰੂ ਪਾਤਸ਼ਾਹ ਨੇ ਆਪਣੇ ਤੇ। ਵੇਖੋ ਵੀ ਇਹ ਮੰਤਰ ਹੈ ਭਾਵੇਂ ਚਾਰ ਅੱਖਰਾਂ ਦਾ ਹੀ ਆ, ਪਰ ਇਹ ਚਾਰ ਅੱਖਰਾਂ ਦਾ ਮੰਤਰ ਨਾ ਜਿਹੜਾ ਗੁਰਮੁਖੋ, ਜਿਹੜਾ ਕੋਈ ਆਪਣੀ ਜੀਵ ਆਤਮਾ ਨੂੰ ਇਹਦੇ ਉੱਤੇ ਸਵਾਰ ਕਰ ਲਵੇਗਾ, ਭਾਵ ਹਿਰਦੇ ਵਿੱਚ ਵਸਾ ਲਵੇਗਾ, ਸਤਿਗੁਰੂ ਕਹਿੰਦੇ ਸੰਸਾਰ ਦੇ ਵਿੱਚ, ਜਗਤ ਦੇ ਵਿੱਚ ਸੁੱਖ ਮਾਣੇਗਾ ਤੇ ਪਰਲੋਕ ਦੇ ਵਿੱਚ ਵੀ ਉਹਦੀ ਜੈ ਜੈਕਾਰ ਹੋਵੇਗੀ। ਜਿਹੜੇ ਗੁਰ ਮੰਤਰ ਦੇ ਨਾਲ, ਮੂਲ ਮੰਤਰ ਦੇ ਨਾਲ ਜੁੜ ਜਾਵਣਗੇ। ਸਤਿਗੁਰੂ ਕਹਿੰਦੇ ਜਿਸ ਮਨੁੱਖ ਨੇ ਪ੍ਰਮਾਤਮਾ ਦਾ ਸਿਮਰਨ ਕੀਤਾ ਹੈ, ਉਸਨੇ ਆਤਮਿਕ ਆਨੰਦ ਪ੍ਰਾਪਤ ਕਰ ਲਿਆ। ਵੱਡੇ ਭਾਗਾਂ ਨਾਲ ਪ੍ਰਮਾਤਮਾ ਦਾ ਦਰਸ਼ਨ ਹੁੰਦਾ ਹੈ। ਆ ਗੁਰਮੁਖੋ, ਵੱਡੇ ਭਾਗਾਂ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਹੁੰਦੇ ਨੇ। ਨਹੀਂ ਤੇ ਮਾਫ ਕਰਨਾ, ਬੜੀ ਵਾਰ ਆਪਾਂ ਬਚਨ ਸਾਂਝਾ ਕੀਤਾ ਏ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨੇੜੇ ਰਹਿੰਦੇ ਆ ਔਰ ਨੇੜੇ ਘਰ-ਬਾਰ ਹੁੰਦਾ, ਪਰ ਫਿਰ ਵੀ ਦਰਸ਼ਨ ਕਰਨੇ ਸੁਭਾਗ ਪ੍ਰਾਪਤ ਨਹੀਂ ਹੁੰਦਾ। ਪਰ ਉਹ ਵੱਡੇ ਭਾਗਾਂ ਵਾਲੇ ਮਨੁੱਖ ਨੇ, ਮਾਈ ਭਾਈ ਨੇ, ਜਿਹੜੇ ਦੂਰੋਂ ਦੂਰੋਂ ਚੱਲ ਕੇ ਆ ਕੇ ਵੀ ਗੁਰੂ ਦੇ ਦਰਸ਼ਨ ਕਰਦੇ ਨੇ ਔਰ ਗੁਰੂ ਦੀ ਗੋਦ ਵਿੱਚ ਬੈਠਦੇ ਨੇ। ਇਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਜਿਵੇਂ ਗੁਰਮੁਖੋ ਤੁਸੀਂ ਆਪਾਂ ਸਾਰੇ ਗੁਰੂ ਦੀ ਗੋਦ ਵਿੱਚ ਬੈਠੇ ਆ ਨਾ, ਬਹੁਤ ਵੱਡੇ ਭਾਗ ਆਪਣੇ ਬਣਾਏ ਨੇ ਗੁਰੂ ਪਾਤਸ਼ਾਹ ਨੇ ਕਿ ਆਪਾਂ ਨੂੰ ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ ਔਰ ਗੁਰੂ ਦੀ ਗੋਦ ਵਿੱਚ ਬੈਠਣ ਦਾ ਸਮਾਂ ਪ੍ਰਾਪਤ ਹੁੰਦਾ ਹੈ। ਗੁਰੂ ਕਿਰਪਾ ਕਰਦਾ ਹੈ। ਇਸ ਵਾਸਤੇ ਵੱਡੇ ਭਾਗਾਂ ਵਾਲੇ, ਹੋਰ ਵੀ ਵੱਡੇ ਭਾਗਾਂ ਵਾਲੇ ਬਣੀਏ। ਜਿਹੜੇ ਬਚਨ ਕਹਿ ਰਹੇ ਆ, ਸੁਣ ਰਹੇ ਆ, ਇਹਨਾਂ ਨੂੰ ਕਮਾਈਏ ਵੀ। ਜਦੋਂ ਕਮਾ ਲਿਆ ਫਿਰ ਹੋਰ ਵੀ ਵੱਡੇ ਭਾਗਾਂ ਵਾਲੇ ਬਣ ਜਾਵਾਂਗੇ ਔਰ ਆਤਮਿਕ ਅਡੋਲਤਾ ਜਿਹੜੀ ਪ੍ਰਾਪਤ ਹੋ ਜਾਵੇਗੀ। ਥੀਓ ਨਿਮਾਣਾ ਸਤਿਗੁਰੂ ਬਾਣਾ, ਸਗਲਾ ਆਪ ਮਿਟਾਈਐ। ਗਰੀਬੀ ਸੁਭਾਅ ਵਾਲਾ ਬਣਿਆ ਰਿਹਾ ਕਰ। ਹੁਣ ਇੱਥੇ ਗਰੀਬੀ ਗੁਰੂ ਪਾਤਸ਼ਾਹ ਨੇ ਨਹੀਂ ਕਿਹਾ ਵੀ ਤੇਰੇ ਕੋਲ ਪੈਸਾ ਨਹੀਂ, ਪਰਮੇਸ਼ਰ ਦਾ ਨਾਮ ਜਪਿਆ ਜਾਂ ਜਿਹੜੇ ਜਪਦੇ ਨੇ ਜਪਦੇ ਨੇ ਜਿਹੜੇ ਗੁਰੂ ਪਰਮੇਸ਼ਰ ਨਾਲ ਇੱਕ ਮਿੱਕ ਨੇ, ਸਤਿਗੁਰੂ ਕਹਿੰਦੇ ਉਹਨਾਂ ਤੋਂ ਭਾਈ ਸਦਕੇ ਜਾਇਆ ਕਰ, ਬਲਿਹਾਰ ਜਾਇਆ ਕਰ ਔਰ ਉਹਨਾਂ ਦੀ ਸੰਗਤ ਕਰਿਆ ਕਰ, ਫਿਰ ਤੇਰੇ ਤੋਂ ਵੀ ਸੰਗਤਾਂ ਬਲਿਹਾਰ ਜਾਵਣਗੀਆਂ, ਸਦਕੇ ਜਾਵਣਗੀਆਂ। ਆਪਾ ਭਾਵ ਚੰਗੀ ਤਰ੍ਹਾਂ ਦੂਰ ਕਰ ਦੇਣਾ ਚਾਹੀਦਾ ਹੈ। ਗੁਰੂ ਪਾਤਸ਼ਾਹ ਕਹਿੰਦੇ ਆਪਾ ਭਾਵ ਜਿਹੜਾ ਨਾ, ਭਾਵ ਹਉਮੈ ਹੰਕਾਰ, ਚੰਗੀ ਤਰ੍ਹਾਂ ਇਹਨੂੰ ਦੂਰ ਕੱਢ ਕੇ ਸੁੱਟ ਦੇਣਾ ਚਾਹੀਦਾ। ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿਸੇ ਚੀਜ਼ ਦਾ ਵੀ। ਕਈ ਵਾਰੀ ਆਪਾਂ ਵੇਖਦੇ ਹਾਂ ਨਾ, ਕਿਸੇ ਕੋਲੇ ਚਾਰ ਟਕੇ ਹੋਣ, ਚੰਗੀ ਕੋਠੀ ਹੋਵੇ, ਚੰਗੀ ਕਾਰ ਹੋਵੇ ਤੇ ਬੜਾ ਮਾਣ ਕਰਦੇ ਆ ਵੀ ਮੇਰੇ ਵਰਗਾ ਕੋਈ ਹੈ ਹੀ ਨਹੀਂ, ਬੜਾ ਹੰਕਾਰ ਕਰਦੇ ਆ। ਨਹੀਂ ਗੁਰਮੁਖੋ, ਇਹ ਪਰਮੇਸ਼ਰ ਦੀਆਂ ਦਾਤਾਂ ਨੇ। ਪਰਮੇਸ਼ਰ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆਪ ਵਾਪਸ ਲੈ ਲੇ। ਕਦੇ ਵੀ ਇਹਨਾਂ ਚੀਜ਼ਾਂ ਦਾ ਮਾਣ ਨਹੀਂ ਕਰਨਾ ਚਾਹੀਦਾ, ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਸਦਾ ਗੁਰੂ ਸਾਹਿਬ ਨੇ ਗਰੀਬੀ ਦੇ ਵਿੱਚ ਰਹਿਣਾ ਚਾਹੀਦਾ, ਨਿਮਾਣਾ ਬਣ ਕੇ ਰਹਿਣਾ ਚਾਹੀਦਾ, ਨਿਤਾਣਾ ਬਣ ਕੇ ਰਹਿਣਾ ਚਾਹੀਦਾ। ਉਹ ਧੰਨ ਭਾਗ ਸੁਧਾ ਜਿਨ ਪ੍ਰਭ ਲੱਧਾ, ਹਮ ਤਿਸ ਪੈ ਆਪ ਵਿਚਾਇਆ। ਜਿਸ ਮਨੁੱਖ ਨੇ ਪ੍ਰਮਾਤਮਾ ਦਾ ਮਿਲਾਪ ਹਾਸਲ ਕਰ ਲਿਆ, ਉਹ ਸਲਾਹੁਣ ਯੋਗ ਹੋ ਗਿਆ, ਉਸ ਦੇ ਚੰਗੇ ਭਾਗ ਹੋ ਗਏ। ਮੈਂ ਤਾਂ ਆਪਣਾ ਆਪ ਅਜਿਹੇ ਮਨੁੱਖ ਅੱਗੇ ਭੇਟ ਕਰ ਦਿੰਦਾ ਹਾਂ। ਵੇਖੋ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਕਿੰਨੇ ਪਿਆਰੇ ਬਚਨ ਨੇ। ਸਤਿਗੁਰੂ ਕਹਿੰਦੇ ਵੀ ਜਿਹੜੇ ਮਨੁੱਖ ਨੂੰ ਪ੍ਰਮਾਤਮਾ ਦਾ ਮਿਲਾਪ ਹਾਸਲ ਹੋ ਜਾਂਦਾ ਹੈ ਨਾ, ਉਹ ਸਲਾਹੁਣ ਯੋਗ ਹੋ ਜਾਂਦਾ ਹੈ। ਵੇਖੋ ਗੁਰਮੁਖੋ, ਤੁਸੀਂ ਗੁਰੂ ਕੇ ਸਿੱਖਾਂ ਦਾ ਇਤਿਹਾਸ ਪੜ੍ਹੋ, ਭਗਤ ਸਾਹਿਬਾਨਾਂ ਦਾ ਇਤਿਹਾਸ ਪੜ੍ਹੋ, ਜਿਹੜੇ ਗੁਰਮੁਖੋ ਬਿਲਕੁਲ ਗਰੀਬਾਂ ਦੇ ਘਰ ਵਿੱਚ ਜੰਮੇ, ਜਿਵੇਂ ਭਗਤ ਰਵਿਦਾਸ ਜੀ ਚਮਿਆਰਾਂ ਦੇ ਘਰ ਵਿੱਚ ਉਹਨਾਂ ਦਾ ਜਨਮ ਹੋਇਆ ਨਾ, ਤੇ ਅੱਜ ਉਹਨਾਂ ਦੀ ਜੈ ਜੈਕਾਰ ਸਾਰਾ ਸੰਸਾਰ ਕਰ ਰਿਹਾ। ਸਲਾਹੁਣ ਯੋਗ ਹੋ ਗਏ ਨਾ। ਕਿਉਂ ਸਲਾਹੁਣ ਯੋਗ ਹੋ ਗਏ? ਕਿਉਂਕਿ ਉਹਨਾਂ ਨੇ ਪ੍ਰਮਾਤਮਾ ਦੇ ਨਾਲ ਸਾਂਝ ਪਾ ਲਈ, ਪ੍ਰਮਾਤਮਾ ਦੇ ਨਾਲ ਜੁੜ ਗਏ। ਬਾਬਾ ਕਬੀਰ ਜੀ ਵੇਖ ਲਓ, ਜੁਲਾਹਿਆਂ ਦੇ ਘਰ ਦਾ ਜਨਮ, ਲੋਕ ਕਹਿੰਦੇ ਸੀ ਇਹ ਨੀਚ ਹੈ। ਬਾਬਾ ਰਵਿਦਾਸ ਜੀ ਨੂੰ ਵੀ, ਬਾਬਾ ਭਗਤ ਕਬੀਰ ਜੀ ਨੂੰ ਵੀ, ਬਾਬਾ ਭੀਖਣ ਜੀ ਨੂੰ, ਭਗਤ ਭੀਖਣ ਜੀ ਨੂੰ, ਭਗਤ ਸਧਨਾ ਜੀ ਨੂੰ, ਜਿਹੜਾ ਕਸਾਈ ਸੀ ਗੁਰਮੁਖੋ, ਬੜਾ ਵੱਡਾ ਵੱਡੇ ਪਾਪ ਕਰਦਾ ਸੀ, ਕਸਾਈਪਣਾ ਕਰਦਾ ਸੀ, ਪਰ ਜਦੋਂ ਪਰਮਾਤਮਾ ਦੇ ਨਾਲ ਜੁੜਿਆ, ਜਦੋਂ ਪਰਮਾਤਮਾ ਦੇ ਨਾਲ ਲਿਵ ਲੱਗ ਗਈ, ਪੂਜਣ ਯੋਗ ਹੋ ਗਿਆ ਗੁਰਮੁਖੋ। ਆ ਵੇਖੋ, ਅੱਜ ਵੀ ਜਿਹੜੇ ਵੀ ਗੁਰਮੁਖ ਪਿਆਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਪੜ੍ਹਦੇ ਨੇ, ਸੁਣਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕਰਦੇ ਨੇ, ਜਿਹਨੂੰ ਲੋਕ ਸਧਨਾ ਕਸਾਈ ਕਹਿੰਦੇ ਸੀ, ਉਹਨਾਂ ਨੂੰ ਅੱਜ ਨਮਸਕਾਰਾਂ ਕਰਦੇ, ਮੱਥੇ ਟੇਕਦੇ ਆਪਾਂ। ਉਹ ਵੀ ਬਾਬਾ ਸਧਨਾ ਜੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬੈਠੇ ਨੇ, ਉਹਨਾਂ ਦੀ ਗੁਰਬਾਣੀ ਵੀ ਗੁਰੂ ਅਰਜਨ ਦੇਵ ਮਹਾਰਾਜ ਨੇ ਦਰਜ ਕੀਤੀ, ਅੱਜ ਉਹਨਾਂ ਨੂੰ ਨਮਸਕਾਰ ਹੋ ਰਹੀ ਹੈ, ਉਹਨਾਂ ਦੀ ਜੈ ਜੈਕਾਰ ਵੀ ਹੋ ਰਹੀ। ਕਿਉਂ ਹੋ ਰਹੀ ਹੈ? ਕਿਉਂਕਿ ਉਹਨਾਂ ਨੇ ਆਪਾ ਭਾਵ ਛੱਡ ਕੇ ਪਰਮੇਸ਼ਰ ਦੇ ਨਾਮ ਦੇ ਨਾਲ ਸਾਂਝ ਪਾ ਲਈ ਔਰ ਨਿਮਰਤਾ ਦੇ ਵਿੱਚ ਆਪਣਾ ਜੀਵਨ ਬਤੀਤ ਕੀਤਾ। ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਜਿਹੇ ਮਨੁੱਖ ਅੱਗੇ ਮੈਂ ਆਪਣਾ ਆਪ ਭੇਟ ਕਰਦਾ ਹਾਂ। ਔਰ ਜਿਹੜੇ ਗੁਰਮੁਖੋ ਪਰਮੇਸ਼ਰ ਦੇ ਨਾਲ ਜੁੜ ਜਾਂਦੇ, ਉਹਨਾਂ ਨੂੰ ਇਹ ਵਡਿਆਈਆਂ ਪ੍ਰਾਪਤ ਹੁੰਦੀਆਂ ਹਨ। ਨਾਨਕ ਦੀਨ ਸ਼ਰਨ ਸੁਖ ਸਾਗਰ, ਰਾਖ ਲਾਜ ਅਪਣਾਇਆ। ਨਾਨਕ ਆਖਦਾ ਹੈ ਕਿ ਹੇ ਗਰੀਬਾਂ ਦੀ ਸਹਾਇਤਾ ਕਰਨ ਵਾਲੇ, ਹੇ ਸੁੱਖਾਂ ਦੇ ਸਮੁੰਦਰ, ਮੈਂ ਤੇਰੀ ਸ਼ਰਨ ਆਇਆ ਹਾਂ, ਆਪਣੇ ਸੇਵਕ ਦੀ ਹੁਣ ਤੂੰ ਲਾਜ ਰੱਖੀ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿੱਦਣ ਭਾਈ ਤੁਸੀਂ ਵੀ ਗਰੀਬਾਂ ਦੀ ਸਹਾਇਤਾ ਕਰਨ ਵਾਲੇ, ਗਰੀਬਾਂ ਦੀ ਸਹਾਇਤਾ ਕੌਣ ਕਰਦਾ ਜੀ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜਿਹੜੇ ਲੀਨ ਹੋਏ ਨੇ ਸਿੱਖ, ਉਹ ਗਰੀਬਾਂ ਦੀ ਸਹਾਇਤਾ ਕਰਦੇ। ਵੇਖੋ ਗੁਰਮੁਖੋ, ਇਹ ਅਟੱਲ ਸਚਾਈ ਹੈ ਵੀ ਜਿੱਥੇ ਕਿਤੇ ਵੀ ਕੋਈ ਆਫਤ ਆ ਜਾਂਦੀ ਹੈ ਜਾਂ ਕੋਈ ਨਿਮਾਣਾ ਨਿਤਾਣਾ ਗਰੀਬ ਦਿਸਦਾ ਤੇ ਉੱਥੇ ਗੁਰਮੁਖੋ ਗੁਰੂ ਕੇ ਸਿੱਖ ਪਹੁੰਚ ਜਾਂਦੇ ਨੇ ਉਹਨਾਂ ਦੀ ਸਹਾਇਤਾ ਕਰਨ ਵਾਸਤੇ। ਅੱਜ ਇੱਥੇ ਵੇਖੋ ਕਈ ਥਾਵਾਂ ਹੜ੍ਹ ਆ ਜਾਂਦੇ ਆ, ਤੂਫਾਨ ਆ ਜਾਂਦੇ ਆ, ਮਾਫ ਕਰਨਾ, ਇਹ ਗੁਰੂ ਨਾਨਕ ਪਾਤਸ਼ਾਹ ਦੇ ਦਰ ਨੂੰ ਹੀ ਵਡਿਆਈਆਂ ਨੇ ਗੁਰਮੁਖੋ। ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਸਿੱਖ ਨੇ ਨਾ, ਉੱਥੇ ਪਹੁੰਚ ਜਾਂਦੇ, ਭਾਵੇਂ ਵਿਦੇਸ਼ਾਂ ਵਿੱਚ ਹੋਵੇ ਤੇ ਭਾਵੇਂ ਦੇਸ਼ ਵਿੱਚ ਹੋਵੇ, ਉੱਥੇ ਪਹੁੰਚ ਕੇ ਫਿਰ ਉਹਨਾਂ ਦੀ ਸਹਾਇਤਾ ਕਰਦੇ ਜਿਨ੍ਹਾਂ ਦੇ ਉੱਤੇ ਕੋਈ ਆਫਤ ਆ ਜਾਂਦੀ ਹੈ। ਇਸ ਵਾਸਤੇ ਤਾਂ ਹੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਸਮਝਾਉਂਦੇ ਨੇ ਕਿ ਹੇ ਗਰੀਬਾਂ ਦੀ ਸਹਾਇਤਾ ਕਰਨ ਵਾਲੇ ਪਰਮੇਸ਼ਰ, ਹੇ ਸੁੱਖਾਂ ਦੇ ਸਮੁੰਦਰ, ਮੈਂ ਤੇਰੀ ਸ਼ਰਨ ਆਇਆ ਹਾਂ। ਗੁਰੂ ਪਾਤਸ਼ਾਹ ਆਪਾਂ ਨੂੰ ਕਹਿੰਦੇ ਆ ਕਿ ਭਾਈ ਤੂੰ ਵੀ ਜਿਹੜਾ ਗਰੀਬਾਂ ਦੀ ਸਹਾਇਤਾ ਕਰਨ ਵਾਲਾ ਏ, ਗੁਰੂ ਨਾਨਕ ਦਾ ਦਰ, ਉਹਦੀ ਸ਼ਰਨ ਵਿੱਚ ਆ, ਜਿਹੜਾ ਸਾਰੇ ਸੁੱਖਾਂ ਦਾ ਮਾਲਕ ਹੈ, ਸਾਰੇ ਸੁੱਖ ਦੇਣ ਵਾਲਾ ਏ, ਉਹਦੀ ਸ਼ਰਨ ਵਿੱਚ ਆ ਜਾ ਤੇ ਫਿਰ ਕੀ ਹੋਵੇਗਾ? ਤੂੰ ਆਪ ਵੀ ਸੁੱਖ ਮਾਣੇਗਾ, ਤੇਰਾ ਪਰਿਵਾਰ ਵੀ ਸੁੱਖ ਮਾਣੇਗਾ, ਤੇ ਫਿਰ ਤੇਰਾ ਸੁਭਾਅ ਇਹੋ ਜਿਹਾ ਬਣਾ ਦੇਗਾ ਗੁਰੂ, ਵੱਟੇਗਾ, ਕਿਸੇ ਲੋੜਵੰਦ ਨੂੰ ਵੇਖ ਕੇ ਮੂੰਹ ਨਹੀਂ ਮੋੜੇਗਾ। ਫਿਰ ਕੀ ਹੋਵੇਗਾ? ਜਦੋਂ ਤੂੰ ਗੁਰੂ ਦੀ ਸ਼ਰਨ ਆ ਗਿਆ ਨਾ, ਗੁਰੂ ਦੇ ਬਚਨਾਂ ਨੂੰ ਹਿਰਦੇ ਵਿੱਚ ਵਸਾ ਲਿਆ, ਪਰਮੇਸ਼ਰ ਨਾਲ ਤੇਰੀ ਸਾਂਝ ਪੈ ਗਈ, ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਭੱਜ ਕੇ ਉੱਥੇ ਜਾਇਆ ਕਰੇਗਾ ਕਿ ਮੈਂ ਇਹਦੀ ਸਹਾਇਤਾ ਕਰਾਂ, ਮੈਂ ਇਹਦੇ ਕੰਮ ਆਵਾਂ। ਫਿਰ ਜੀਵਨ ਇਹੋ ਜਿਹਾ ਬਣ ਜਾਂਦਾ ਗੁਰਮੁਖੋ, ਜਦੋਂ ਗੁਰੂ ਦੀ ਸ਼ਰਨ ਵਿੱਚ ਆ ਜਾਈਏ, ਗੁਰਬਾਣੀ ਨਾਲ ਜੁੜ ਜਾਈਏ, ਗੁਰਬਾਣੀ ਨੂੰ ਪੜ੍ਹ ਸੁਣ ਕੇ ਵਿਚਾਰ ਕੇ ਹਿਰਦੇ ਵਿੱਚ ਵਸਾ ਲਈਏ ਨਾ, ਫਿਰ ਨਿਮਰਤਾ ਆ ਜਾਂਦੀ ਹੈ। ਤੇ ਜਿਨ੍ਹਾਂ ਵਿੱਚ ਨਿਮਰਤਾ ਆ ਜਾਂਦੀ ਉਹ ਫਿਰ ਹਰੇਕ ਦੀ ਸਹਾਇਤਾ ਕਰਦੇ, ਲੋੜਵੰਦ ਦੀ ਸਹਾਇਤਾ ਕਰਦੇ ਆ, ਔਰ ਜਿੱਥੇ ਕਿਤੇ ਵੀ ਲੋੜ ਹੁੰਦੀ ਉੱਥੇ ਪਹੁੰਚ ਜਾਂਦੇ ਨੇ। ਇਸ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਹੇ ਗਰੀਬਾਂ ਦੀ ਸਹਾਇਤਾ ਕਰਨ ਵਾਲੇ ਸੁੱਖਾਂ ਦੇ ਸਮੁੰਦਰ, ਮੈਂ ਤੇਰੀ ਸ਼ਰਨ ਆਇਆ ਹਾਂ, ਆਪਣੇ ਸੇਵਕ ਦੀ ਲਾਜ ਰੱਖ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਾਂ ਵੀ ਆਖਿਆ ਕਰੀਏ, ਸੱਚੇ ਪਾਤਸ਼ਾਹ ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ, ਚੰਗੇ ਆ ਚਾਹੇ ਮਾੜੇ ਆ, ਇਹ ਤੁਹਾਨੂੰ ਪਤਾ ਹੈ। ਅਸੀਂ ਤਾਂ ਚੰਗੇ ਬਣ ਕੇ ਵਿਖਾਉਂਦੇ ਆ, ਪਰ ਅੰਦਰੋਂ ਕਈ ਵਾਰੀ ਨਹੀਂ ਬਣਿਆ ਜਾਂਦਾ ਗੁਰਮੁਖੋ, ਇਹ ਅਟੱਲ ਸੱਚਾਈ ਹੈ। ਪਾਤਸ਼ਾਹ ਜੀ ਭਾਵੇਂ ਨੀਚ ਤੋਂ ਨੀਚ ਆ, ਮਾੜੇ ਤੋਂ ਮਾੜੇ ਆ, ਤੇਰੀ ਸ਼ਰਨ ਵਿੱਚ ਆ ਗਏ ਆ ਤੇ ਤੁਹਾਡੀ ਸ਼ਰਨ ਐਸੀ ਆ, ਤੁਹਾਡਾ ਸੁਭਾਅ ਇਹੋ ਜਿਹਾ ਏ ਕਿ ਤੁਹਾਡੇ ਦਰ ਤੇ ਨੀਚ ਤੋਂ ਨੀਚ ਹਰਕਤਾਂ ਕਰਨ ਵਾਲਾ ਵੀ ਆ ਜਾਵੇ ਨਾ, ਤੇ ਤੁਸੀਂ ਉਹਨੂੰ ਬਖਸ਼ ਲੈਂਦੇ ਹੋ, ਔਰ ਤੁਸੀਂ ਬੜੇ ਵੱਡੇ ਵੱਡੇ ਪਾਪੀਆਂ ਨੂੰ ਬਖਸ਼ਣ ਵਾਲੇ ਹੋ ਔਰ ਬਖਸ਼ਦੇ ਆ ਰਹੇ ਹੋ। ਤੇ ਪਾਤਸ਼ਾਹ ਜੀ ਅਸੀਂ ਵੀ ਉਹਨਾਂ ਨਾਲੋਂ ਵੱਧ ਪਾਪੀ ਹਾਂ, ਉਹਨਾਂ ਨਾਲੋਂ ਕਿਤੇ ਅਸੀਂ ਗਿਰੇ ਹੋਏ ਹਾਂ। ਏਦਾਂ ਗੁਰਮੁਖੋ ਜਦੋਂ ਗੁਰੂ ਦੇ ਅੱਗੇ ਤਰਲਾ ਕਰਾਂਗੇ ਨਾ, ਫਿਰ ਅੰਦਰੋਂ ਬੁਰਿਆਈਆਂ ਜਿਹੜੀਆਂ ਨਾ, ਬੁਰਿਆਈਆਂ ਆਪਣੇ ਅੰਦਰ ਨੇ, ਇਹ ਗੁਰੂ ਪਾਤਸ਼ਾਹ ਕੱਢ ਦੇਣਗੇ। ਜਦੋਂ ਗੁਰੂ ਨੂੰ ਆ ਕੇ ਬੇਨਤੀ ਕੀਤੀ, ਵੈਸੇ ਗੁਰੂ ਜਾਣਦਾ ਸਭ ਕੁਛ, ਆਪਾਂ ਜਿੰਨਾ ਮਰਜ਼ੀ ਲੁਕੋ ਕੇ ਰੱਖ ਲਈਏ, ਉੱਤੋਂ ਉੱਤੋਂ ਜੋ ਮਰਜ਼ੀ ਆਪੇ ਬਣੇ ਰਹੀਏ, ਅੰਦਰ ਜੋ ਕੁਝ ਆਪਣੇ ਹੈਗਾ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਾਣਦੇ ਨੇ, ਅੰਤਰਜਾਮੀ ਸਤਿਗੁਰੂ ਨੇ।
ਇਸ ਵਾਸਤੇ ਇਹ ਬੇਨਤੀ ਆਪਾਂ ਨੂੰ ਕਰਨੀ ਚਾਹੀਦੀ ਕਿ ਸੱਚੇ ਪਾਤਸ਼ਾਹ ਤੇਰੇ ਤੋਂ ਨਹੀਂ ਅਸੀਂ ਲੁਕੋ ਸਕਦੇ, ਦੁਨੀਆ ਤੋਂ ਜ਼ਰੂਰ ਲੁਕੋ ਸਕਦੇ ਹਾਂ। ਦੁਨੀਆ ਤੋਂ ਲੁਕੋ ਕੇ ਅਸੀਂ ਬੜੇ ਪਾਪ ਕਰਦੇ, ਬੜੇ ਪਾਪ ਕਮਾਉਂਦੇ ਹਾਂ, ਕਿਉਂਕਿ ਅਸੀਂ ਸਮਝਦੇ ਕਿਹੜਾ ਕੋਈ ਵੇਖਦਾ ਹੈ, ਪਰ ਤੁਸੀਂ ਹਰ ਇੱਕ ਥਾਂ ਤੇ ਸਾਨੂੰ ਵੇਖਦੇ ਹੋ, ਹਰ ਇੱਕ ਥਾਂ ਤੇ ਸਾਡੇ ਅੰਦਰ ਤੁਸੀਂ ਕੈਮਰਾ ਫਿੱਟ ਕੀਤਾ ਹੈ। ਆਹ ਜਿਹੜੇ ਦੁਨਿਆਵੀ ਕੈਮਰੇ ਤਾਂ ਜਿੱਥੇ ਲੱਗੇ ਉੱਥੇ ਹੀ ਆਪਾਂ ਨੂੰ ਗੁਰਮੁਖੋ ਇਹਨਾਂ ਦਾ ਪਤਾ ਲੱਗਦਾ ਨਾ, ਪਰ ਜਿਹੜਾ ਪਰਮੇਸ਼ਰ ਦਾ ਕੈਮਰਾ ਨਾ, ਉਹ ਹਰ ਇੱਕ ਦੇ ਨਾਲ ਹਰ ਇੱਕ ਥਾਂ ਤੇ ਰਹਿੰਦਾ ਗੁਰਮੁਖੋ। ਤੇ ਪਰਮੇਸ਼ਰ ਨੂੰ ਹਰ ਇੱਕ ਸਾਰਾ ਕੁਝ, ਇਹ ਤਾਂ ਕਾਢ ਹੁਣ ਕੱਢੀ ਹੈ ਨਾ, ਵੇਖੋ ਪਰਮੇਸ਼ਰ ਨੇ, ਗੁਰੂ ਨੇ ਕਦੋਂ ਤੋਂ ਇਹ ਚੀਜ਼ਾਂ ਆਪਣੇ ਅੰਦਰ ਫਿੱਟ ਕੀਤੀਆਂ, ਪਰ ਆਪਾਂ ਨੂੰ ਪਤਾ ਨਹੀਂ। ਆਪਾਂ ਜਦੋਂ ਤੱਕ ਗੁਰੂ ਕੋਲੇ ਹੁੰਦੇ ਆ ਉਦੋਂ ਤਾਂ ਆਪਾਂ ਬਚਾਅ ਕਰਦੇ ਆ, ਪਰ ਜਦੋਂ ਗੁਰੂ ਦੀ ਹਜ਼ੂਰੀ ਚੋਂ ਬਾਹਰ ਚਲੇ ਜਾਂਦੇ ਆ ਉਦੋਂ ਆਪਾਂ ਕਹਿੰਦੇ ਆਪਾਂ ਨੂੰ ਕਿਹੜਾ ਕੋਈ ਵੇਖਦਾ ਹੈ, ਜੋ ਮਰਜ਼ੀ ਕਰੋ। ਇਸ ਵਾਸਤੇ ਗੁਰਮੁਖੋ ਤਰਲਾ ਕਰਨਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕੇ, ਪਾਤਸ਼ਾਹ ਜੀਓ ਅਸੀਂ ਬੜੇ ਪਾਪੀ ਜੀਵ ਆਂ ਔਰ ਬੜੇ ਪਾਪ ਕਮਾਉਂਦੇ ਆਂ, ਬਹੁਤ ਕੁਰਹਿਤਾਂ ਕਰਦੇ ਆਂ, ਕਿਰਪਾ ਕਰਕੇ ਆਪ ਜੀ ਬਖਸ਼ ਲਿਓ, ਅਸੀਂ ਆਪ ਜੀ ਦੀ ਸ਼ਰਨ ਵਿੱਚ ਆਏ ਆਂ, ਕਿਰਪਾ ਕਰਕੇ ਸਾਡਾ ਹਿਰਦਾ ਜਿਹੜਾ ਹੈ ਸ਼ੁੱਧ ਕਰ ਦਿਓ, ਆਪਦੇ ਪਾਵਨ ਚਰਨਾਂ ਦਾ ਪਿਆਰ ਬਖਸ਼ਿਸ਼ ਕਰ ਦਿਓ, ਆਪਦੇ ਪਾਵਨ ਚਰਨਾਂ ਨਾਲ ਜੋੜ ਲਵੋ, ਤਾਂ ਜੋ ਕਿ ਅਸੀਂ ਵੀ ਭਵ ਸਾਗਰ ਤੋਂ ਪਾਰ ਲੰਘ ਸਕੀਏ ਤੇ ਸਾਡਾ ਜੀਵਨ ਵੀ ਪਾਤਸ਼ਾਹ ਜੀ ਤੁਹਾਡੇ ਲੇਖੇ ਵਿੱਚ ਪੈ ਜਾਵੇ, ਜੀਵਨ ਸਫਲ ਹੋ ਜਾਵੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਰੋਮ ਰੋਮ ਕਰਕੇ ਧੰਨਵਾਦ ਗੁਰਮੁਖੋ। ਬੜੀ ਮਹਾਨ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਰਹਿਮਤ ਕੀਤੀ, ਦਇਆ ਕੀਤੀ ਹੈ। ਅੱਜ ਅੰਮ੍ਰਿਤ ਵੇਲੇ ਗੁਰੂ ਪਾਤਸ਼ਾਹ ਜੀ ਨੇ ਤਖਤ ਤੇ ਪ੍ਰਕਾਸ਼ਮਾਨ ਹੋ ਕੇ ਆਪਾਂ ਨੂੰ ਦਰਸ਼ਨ ਦੀਦਾਰ ਬਖਸ਼ਿਸ਼ ਕਰਨ ਤੋਂ ਉਪਰੰਤ ਪਾਵਨ ਪਵਿੱਤਰ ਮੁਖਵਾਕ ਬਖਸ਼ਿਸ਼ ਕੀਤਾ। ਸੋ ਸਤਿਗੁਰਾਂ ਨੇ ਹੋਰ ਤਰਸ ਕਰਕੇ ਪਾਵਨ ਪਵਿੱਤਰ ਮੁਖਵਾਕ ਦੀ ਵਿਚਾਰ ਆਪ ਕਰਵਾਈ ਹੈ। ਗੁਰੂ ਪਾਤਸ਼ਾਹ ਰਹਿਮਤ ਕਰਨੇ ਵੱਡ ਮੁੱਲੇ ਬਚਨ ਆਪਣੇ ਸਾਰਿਆਂ ਦੇ ਹਿਰਦਿਆਂ ਵਿੱਚ ਵਸ ਜਾਵਣ ਔਰ ਆਪਾਂ ਗੁਰੂ ਪਾਤਸ਼ਾਹ ਦੇ ਬਚਨਾਂ ਨੂੰ ਹਿਰਦੇ ਵਿੱਚ ਵਸਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ ਔਰ ਜੀਵਨ ਦੇ ਲਾਹੇ ਪ੍ਰਾਪਤ ਕਰੀਏ। ਸਤਿਗੁਰਾਂ ਦਾ ਰੋਮ ਰੋਮ ਕਰਕੇ ਧੰਨਵਾਦ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਜੀ ਆਇਆਂ। ਪਾਵਨ ਪਵਿੱਤਰ ਮੁਖਵਾਕ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ, ਸ਼ੁੱਧਤਾ ਸਹਿਤ ਪ੍ਰੇਮ ਨਾਲ, ਸ਼ਰਧਾ ਭਾਵਨਾ ਦੇ ਨਾਲ ਪਾਵਨ ਗੁਰਬਾਣੀ ਦੀ ਵਿਚਾਰ ਕਰਨ ਦੀ ਬੁੱਧੀ ਅਤੇ ਬਲ ਸਤਿਗੁਰੂ ਜੀ ਆਪ ਬਖਸ਼ਿਸ਼ ਕਰਨ ਔਰ ਆਪਦੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ। ਆਓ ਕੜਾਹ ਪ੍ਰਸ਼ਾਦ ਵਰਤੇਗਾ, ਬੜੇ ਪ੍ਰੇਮ ਸਤਿਕਾਰ ਨਾਲ ਆਪ ਜੀ ਕੜਾਹ ਪ੍ਰਸ਼ਾਦ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। Waheguru Ji Ka Khalsa Waheguru Ji Ki Fateh. ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। Waheguru Ji Ka Khalsa Waheguru Ji Ki Fateh. ਸ਼ੁਕਰ ਹੈ ਬਾਬਾ, ਸ਼ੁਕਰ ਹੈ, ਬੜੀ ਮਹਾਨ।